ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਿਆ ਸੀ ਤੇਰੇ ਨਾਮ ਨੂੰ, ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਮੱਤ ਬਖਸ਼ੋ, ਮਨ ਨੀਵਾਂ ਉੱਚੀ ਮੱਤ ਬਖਸ਼ੋ, ਦੇਵੋ ਸ਼ੁਭ ਗੁਣਾਂ ਦਾ ਗਿਆਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਵੈਰੀ ਤੇ ਬਗਾਨਾ ਕੋਈ ਦਿਸੇ ਨਾ ਜੀ, ਦੋਵੇਂ ਵੇਲੇ ਹੋ ਹੱਥ ਜੋੜੀਏ। ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ ਭਲਾ ਸਰਬੱਤ ਵਾਲਾ ਲੋੜੀਏ। ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਹੀ ਭਰੋਸਾ ਤੇਰਾ ਤਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਸ਼ਰਨ ਪਿਆ ਦੀ ਲਾਜ ਰੱਖਣੀ, ਸਭ ਕਲਾ ਸਮਰੱਥ ਜੀ। ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਨੂਰਪੁਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ। ਤੱਕਿਆ ਮੈਂ ਇੱਕੋ ਤੇਰਾ ਆਸਰਾ, ਤੱਕਿਆ ਮੈਂ ਇੱਕੋ ਤੇਰਾ ਆਸਰਾ, ਦੇਖਿਆ ਮੈਂ ਸਾਰਾ ਜੱਗ ਸ਼ਾਨ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। Waheguru Ji Ka Khalsa, Waheguru Ji Ki Fateh.
Khalsa. ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਸਨ ਕਾਕਾ ਸ਼ੁਭਕੀਰਤ ਸਿੰਘ ਜੀ, ਜਿਨ੍ਹਾਂ ਨੇ ਆਪ ਜੀ ਨੂੰ ਕਵਿਸ਼ਰੀ ਰਾਹੀਂ ਸਤਿਗੁਰਾਂ ਦੀ ਹਜ਼ੂਰੀ ਅੰਦਰ ਆਪ ਜੀ ਨੂੰ ਜੋੜਨ ਦਾ ਯਤਨ ਕੀਤਾ ਹੈ। ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਕਿਰਪਾ ਕਰਨ ਸ਼ੁਭਕੀਰਤ ਸਿੰਘ ਨੂੰ ਇਸੇ ਤਰ੍ਹਾਂ ਹੀ ਸਤਿਗੁਰੂ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਤਰੱਕੀ ਬਖਸ਼ਿਸ਼ ਕਰਨ। ਆਓ ਹੁਣ ਅਗਲੇ ਸਮੇਂ ਵਾਸਤੇ ਗੁਰਪ੍ਰੀਤ ਸਿੰਘ ਅਤੇ ਬੱਚੀ ਹਰਗੁਣ ਕੌਰ, ਉਹਨਾਂ ਨੂੰ ਬੇਨਤੀ ਆਪ ਜੀ ਸਤਿਗੁਰਾਂ ਦੀ ਹਜ਼ੂਰੀ ਵਿੱਚ ਪਹੁੰਚੋ। Waheguru Ji Ka Khalsa, Waheguru Ji Ki Fateh.
ਮੈਂ ਤੇ ਨਾਂ ਲਿਖਿਆ ਨਾ ਹਰਗੁਣ ਕੌਰ, ਹਰਗੁਣ ਕੌਰ ਦਾ ਨਾਂ ਲਿਖਾਇਆ ਨਾ, ਆਈ ਨੀ ਬੱਚੇ ਨਾਲ।
Waheguru ji ਕਾ ਖਾਲਸਾ, Waheguru Ji Ki Fateh. ਮੈਂ ਗੁਰਪ੍ਰੀਤ ਸਿੰਘ ਅਤੇ ਮੇਰੇ ਨਾਲ ਮੇਰੀ ਭੈਣ ਹਰਗੁਣ ਕੌਰ ਅੱਜ ਆਪ ਜੀ ਦੇ ਸਮੁਖ ਸਿੱਖ ਕੀ ਹੈ ਇਹ ਵਿਸ਼ਾ ਲੈ ਕੇ ਹਾਜ਼ਰ ਹਾਂ।
ਤੇ ਇਹਨਾਂ ਤੋਂ ਬਾਅਦ ਫਿਰ ਸਮਾਪਤੀ ਆ।
ਸਵਾਲ ਉੱਠਦਾ ਹੈ ਕਿ ਸਿੱਖ ਕੀ ਹੈ?
ਅੱਛਾ, ਕਵਿਤਾ ਬੋਲਣੀ ਨਾ, ਕਵਿਤਾ ਬੋਲਣੀ ਤੇ ਸਮਾਪਤੀ ਉਦੋਂ ਬਾਅਦ।
ਸੋ ਮੈਂ ਆਪ ਜੀ ਨੂੰ ਦੱਸਣ ਜਾ ਰਿਹਾ ਹਾਂ ਕਿ ਸਿੱਖ ਦੀ ਪਰਿਭਾਸ਼ਾ ਕੀ ਹੈ।
ਠੀਕ।
ਸਿੱਖ ਰਹਿਤ ਮਰਿਆਦਾ ਵਿੱਚ ਸਿੱਖ ਦੀ ਤਾਰੀਫ ਇਸ ਤਰ੍ਹਾਂ ਕੀਤੀ ਗਈ ਹੈ: ਜੋ ਇਸਤਰੀ ਜਾਂ ਪੁਰਸ਼ ਇੱਕ ਅਕਾਲ ਪੁਰਖ, 10 ਗੁਰੂ ਸਾਹਿਬਾਨ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ, ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ 10 ਗੁਰੂ ਸਾਹਿਬਾਨ ਦੀ ਬਾਣੀ ਤੇ ਸਿੱਖਿਆ ਅਤੇ ਦਸ਼ਮੇਸ਼ ਜੀ ਦੇ ਅੰਮ੍ਰਿਤ ਉੱਤੇ ਨਿਸ਼ਠਾ ਰੱਖਦਾ ਹੈ ਅਤੇ ਕਿਸੇ ਹੋਰ ਧਰਮ ਨੂੰ ਨਹੀਂ ਮੰਨਦਾ, ਉਹ ਸਿੱਖ ਹੈ। ਇੱਕ ਗੱਲ ਸਪਸ਼ਟ ਹੈ ਕਿ ਸਿੱਖ ਨੇ ਇੱਕ ਪਰਮਾਤਮਾ ਤੋਂ ਇਲਾਵਾ ਹੋਰ ਕਿਸੇ ਵੀ ਦੇਵੀ, ਦੇਵਤੇ, ਪੱਥਰ, ਰੁੱਖ, ਮੂਰਤੀ ਜਾਂ ਤਸਵੀਰ ਦੀ ਪੂਜਾ ਨਹੀਂ ਕਰਨੀ। ਇਸੇ ਤਰ੍ਹਾਂ 10 ਗੁਰੂ ਸਾਹਿਬਾਨ ਨੂੰ ਵੱਖ-ਵੱਖ ਕਰਕੇ ਨਹੀਂ ਜਾਣਨਾ, ਕਿਉਂਕਿ 10 ਗੁਰੂ ਸਾਹਿਬਾਨ ਦੀ ਜੋਤ ਇੱਕ ਹੈ। ਦਸਾਂ ਜਾਮਿਆਂ ਵਿੱਚ ਗੁਰੂ ਸਾਹਿਬਾਂ ਦਾ ਮਿਸ਼ਨ ਇੱਕ ਹੀ ਸੀ। ਜੋ ਮਰਿਆਦਾ ਦਸ਼ਮ ਪਿਤਾ ਜੀ ਨੇ 1699 ਈਸਵੀ ਨੂੰ ਖੰਡੇ ਦੀ ਪਾਹਲ ਛਕਾ ਕੇ ਪ੍ਰਪੱਕ ਕੀਤੀ ਸੀ, ਅਸੀਂ ਉਸੇ ਹੀ ਮਰਿਆਦਾ ਅਨੁਸਾਰ ਪੰਜ ਪਿਆਰਿਆਂ ਪਾਸੋਂ ਖੰਡੇ ਬਾਟੇ ਦਾ ਅੰਮ੍ਰਿਤਪਾਨ ਕਰਦੇ ਹਾਂ। ਇੱਕ ਗੱਲ ਸਤਿਗੁਰਾਂ ਨੇ ਸਿੱਖ ਨੂੰ ਬਾਣੀ ਵਿੱਚ ਪੱਕਿਆਂ ਕੀਤੀ ਹੈ ਕਿ ਅਸੀਂ ਸਮੁੱਚੀ ਮਨੁੱਖਤਾ ਨੂੰ ਪਿਆਰ ਕਰਨਾ ਹੈ। ਸਾਰਾ ਸੰਸਾਰ ਇੱਕ ਪਰਮਾਤਮਾ ਦੀ ਸੰਤਾਨ ਹੈ। ਸਿੱਖ ਰੋਜ਼ਾਨਾ ਦੀ ਅਰਦਾਸ ਵਿੱਚ ਸਰਬੱਤ ਦਾ ਭਲਾ ਮੰਗਦਾ ਹੈ ਅਤੇ ਸਰਬੱਤ ਦਾ ਭਲਾ ਮੰਗਣ ਵਾਲਾ ਕਿਸੇ ਦਾ ਬੁਰਾ ਸੋਚ ਹੀ ਨਹੀਂ ਸਕਦਾ।